तो पंजाब में ज्यादा से ज्यादा मंदिर बने, ज्यादा से ज्यादा गुरुद्वारे बने, यहां ज्यादा से ज्यादा चर्च बनने की जगह नहीं है।
ਇਹਨਾਂ ਲੋਕਾਂ ਦਾ ਬਾਈਕਾਟ ਕੀਤਾ ਜਾਵੇ ਜਿਹੜੇ ਸਾਡਾ ਮਜ਼ਾਕ ਉਡਾਉਂਦੇ ਨੇ। ਇੱਥੇ ਸਾਡਾ ਮਜ਼ਾਕ ਉਡਾਇਆ ਜਾਂਦਾ ਤਾਂ ਗੋਰਿਆਂ ਦਾ ਜਾ ਕੇ ਤਲਵੇ ਚੱਟਦੇ ਨੇ। ਇਹ ਉਹੀ ਬਹਿਰੂਪੀਏ ਲੋਕ ਨੇ ਜਿਹੜੇ ਤੀਜੇ ਕੁ ਦਿਨ ਹੀ ਮਾਫੀ ਮੰਗਦੇ ਤੇ ਫਿਰ ਸਟੇਟਮੈਂਟਾਂ ਦਿੰਦੇ ਨੇ। ਸਾਡੇ ਰਾਜਾ ਵੜਿੰਗ ਜੀ, ਇਹ ਜਦੋਂ ਹੇਟ ਸਪੀਚ ਦੇ ਰਿਹਾ ਤੇ ਉਹ ਤਾੜੀਆਂ ਮਾਰ-ਮਾਰ ਕੇ ਨੱਚ ਰਹੇ ਨੇ, ਚਾਹੇ ਰਾਜਾ ਵੜਿੰਗ ਹੋਵੇ, ਚਾਹੇ ਰਵਨੀਤ ਬਿੱਟੂ ਹੋਵੇ। ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਉਹ ਇਦਾਂ ਦੇ ਮੰਚਾਂ ਤੇ ਜਾ ਕੇ ਕੀ ਕਰਦੇ ਨੇ। ਅਸੀਂ ਕਿਸੇ ਨੂੰ ਰੋਕਦੇ ਨਹੀਂ ਕਿ ਚਰਚਾਂ ਦੇ ਵਿੱਚ ਨਤਮਸਤਕ ਹੋਵੋ। ਹਲੇ ਦੋ ਦਿਨ ਪਹਿਲਾਂ ਹੀ ਇਹ ਲੀਡਰ ਸਾਡੇ ਚਰਚਾਂ ਦੇ ਵਿੱਚ ਨਤਮਸਤਕ ਹੋ ਕੇ ਜਾ ਰਹੇ ਆ ਤੇ ਅੱਜ ਇਹ ਚਰਚਾਂ ਦੇ ਬਾਰੇ ਜਦੋਂ ਸਟੇਟਮੈਂਟ ਦਿੱਤੀ ਜਾਂਦੀ ਹੈ, ਉੱਥੇ ਭੰਗੜੇ ਪਾ ਰਹੇ ਨੇ, ਤਾੜੀਆਂ ਮਾਰ ਰਹੇ ਨੇ। ਜਿਹੜੇ ਸਾਡੇ ਧਰਮ ਦਾ ਮਜ਼ਾਕ ਉਡਾ ਰਹੇ ਆ, ਉਹਨਾਂ ਦਾ ਬਾਈਕਾਟ ਕੀਤਾ ਜਾਵੇ। ਅੱਜ ਰਾਜਾ ਵੜਿੰਗ ਜਿਹੜਾ ਪੰਜਾਬ ਦੀ ਪ੍ਰਧਾਨਗੀ ਕਰਦਾ ਆ, ਉਹ ਇਹ ਗੱਲ ਦੇ ਉੱਤੇ ਤਾੜੀਆਂ ਮਾਰਦਾ ਆ। ਉਹ ਕੀ ਸਾਬਤ ਕਰਨਾ ਚਾਹੁੰਦਾ ਆ ਕਿ ਪੰਜਾਬ ਦੇ ਵਿੱਚ ਜਿਹੜੇ ਕ੍ਰਿਸਚਨ ਨੇ ਉਹ ਇਹਨਾਂ ਦੀ ਕਠਪੁਤਲੀ ਨੇ? ਇਹ ਅੱਜ ਰਵਨੀਤ ਬਿੱਟੂ ਕੀ ਸਾਬਤ ਕਰਨਾ ਚਾਹੁੰਦਾ ਆ? ਲੋਕ ਸਭਾ ਦੇ ਵਿੱਚ ਜਾ ਕੇ ਸਾਡੀਆਂ ਗੱਲਾਂ ਕਰਕੇ ਇਹ ਨੰਬਰ ਮਾਰਦੇ ਨੇ ਤੇ ਸਾਡੀ ਵੋਟ ਨੂੰ ਕੈਸ਼ ਕਰਨਾ ਚਾਹੁੰਦੇ ਨੇ। ਸਾਰੇ ਪੰਜਾਬ ਦੇ ਭਾਈਚਾਰੇ ਨੂੰ ਮੈਂ ਅਪੀਲ ਕਰੂੰਗਾ, ਜਿਹੜੇ ਲੋਕ ਸਾਡੇ ਅਗੇਂਸਟ ਨੇ, ਇਦਾਂ ਦੇ ਪੋਲੀਟੀਸ਼ੀਅਨ, ਇਹਨਾਂ ਦਾ ਬਾਈਕਾਟ ਕੀਤਾ ਜਾਏ।
ਮੁੜ ਵਿਵਾਦਾਂ ਦੇ ਵਿੱਚ ਘਿਰੇ ਗਾਇਕ ਕਨ੍ਹੱਈਆ ਮਿੱਤਲ, ਈਸਾਈ ਭਾਈਚਾਰੇ ਤੇ ਕੀਤੀ ਗਲਤ ਟਿੱਪਣੀ। ਤੁਹਾਨੂੰ ਦੱਸਦੇ ਕਿ ਪਿਛਲੇ ਦਿਨੀ ਲੁਧਿਆਣੇ ਦੇ ਵਿੱਚ ਇੱਕ ਜਗਰਾਤੇ ਦੇ ਦੌਰਾਨ ਗਾਇਕ ਕਨ੍ਹੱਈਆ ਮਿੱਤਲ ਨੇ ਸਟੇਜ ਤੋਂ ਈਸਾਈ ਭਾਈਚਾਰੇ ਤੇ ਗਲਤ ਟਿੱਪਣੀ ਕੀਤੀ ਸੀ ਤੇ ਜਿਸ ਨੂੰ ਲੈ ਕੇ ਈਸਾਈ ਭਾਈਚਾਰੇ ਦੇ ਵਿੱਚ ਰੋਸ ਪਾਇਆ ਜਾ ਰਿਹਾ ਤੇ ਹੁਣ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਲੁਧਿਆਣਾ ਪੁਲਿਸ ਕਮਿਸ਼ਨਰ ਨੂੰ ਅਪੀਲ ਕੀਤੀ ਹੈ ਕਿ ਇਸ ਗਾਇਕ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਅਜਿਹੇ ਗਾਇਕ ਅਜਿਹੀਆਂ ਗੱਲਾਂ ਕਰਕੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਤੁਹਾਨੂੰ ਦੱਸਦੇ ਕਿ ਜਦੋਂ ਕਨ੍ਹੱਈਆ ਮਿੱਤਲ ਸਟੇਜ ਤੋਂ ਈਸਾਈ ਭਾਈਚਾਰੇ ਬਾਰੇ ਬੋਲ ਰਿਹਾ ਸੀ ਤਾਂ ਉਸ ਦੌਰਾਨ ਸਟੇਜ ਤੇ ਰਵਨੀਤ ਸਿੰਘ ਬਿੱਟੂ ਵੀ ਮੌਜੂਦ ਸੀ ਤੇ ਕਾਂਗਰਸ ਦੇ ਉਮੀਦਵਾਰ ਰਾਜਾ ਵੜਿੰਗ ਵੀ ਉੱਥੇ ਮੌਜੂਦ ਸੀ ਤੇ ਇਸ ਗੱਲ ਨੂੰ ਵੀ ਲੈ ਕੇ ਈਸਾਈ ਭਾਈਚਾਰੇ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ ਕਿ ਉਹਨਾਂ ਲੀਡਰਾਂ ਦੇ ਵੱਲੋਂ ਵੀ ਗਾਇਕ ਨੂੰ ਨਹੀਂ ਰੋਕਿਆ ਗਿਆ ਤੇ ਜਿਸ ਨੂੰ ਲੈ ਕੇ ਹੁਣ ਉਹਨਾਂ ਨੇ ਫੈਸਲਾ ਕੀਤਾ ਹੈ ਕਿ ਉਹ ਰਵਨੀਤ ਸਿੰਘ ਬਿੱਟੂ ਦਾ ਤੇ ਰਾਜਾ ਵੜਿੰਗ ਦਾ ਇਸ ਚੋਣਾਂ ਦੇ ਵਿੱਚ ਬਾਈਕਾਟ ਕਰਨਗੇ।
ਨੇ ਕਨ੍ਹੱਈਆ ਮਿੱਤਲ ਜੀ, ਜਿਹੜੇ ਥੋੜ੍ਹੇ ਕੁ ਦੇਰ ਬਾਅਦ ਹੀ ਕਿਸੇ ਨਾ ਕਿਸੇ ਮੰਚ ਤੋਂ ਕੰਟਰੋਵਰਸ਼ੀਅਲ ਸਟੇਟਮੈਂਟ ਦੇ ਦਿੰਦੇ ਨੇ। ਹੁਣ ਵੀ ਉਹਨਾਂ ਨੇ ਇੱਕ ਇੱਥੇ ਚੁਣਾਵੀ ਦੌਰ ਦੇ ਵਿੱਚ ਇੱਕ ਜਾਗਰਣ ਦੇ ਵਿੱਚ ਕਿਹਾ ਕਿ ਮੰਦਿਰ ਬਣਨ, ਗੁਰਦੁਆਰੇ ਬਣਨ, ਪਰ ਇੱਥੇ ਚਰਚ ਨਾ ਬਣਨ। ਅਸੀਂ ਕ੍ਰਿਸਚਨ ਹੋਣ ਦੇ ਨਾਤੇ ਮੰਦਿਰਾਂ ਦੀ ਵੀ ਇੱਜ਼ਤ ਕਰਦੇ ਹਾਂ, ਗੁਰੂ ਘਰਾਂ ਦੀ ਵੀ ਕਰਦੇ ਹਾਂ, ਮਸੀਤਾਂ ਦੀ ਵੀ, ਮਸਜਿਦਾਂ ਦੀ ਵੀ।
ਪਰ ਕਿਸੇ ਨੂੰ ਸਾਡੇ ਚਰਚਾਂ ਤੋਂ, ਸਾਡੇ ਪ੍ਰਚਾਰ ਪ੍ਰਚਾਰ ਤੋਂ ਕਿਉਂ ਇਤਰਾਜ਼ ਹੁੰਦਾ, ਇਹ ਸਾਨੂੰ ਸਮਝ ਨਹੀਂ ਲੱਗਦੀ। ਮੈਂ ਅੱਜ ਇਲੈਕਸ਼ਨ ਕਮਿਸ਼ਨ ਨੂੰ ਇਹ ਮੰਗ ਕਰਦਾ ਕਿ ਸਾਡੇ ਯੂਨਿਟ ਨੇ ਜਲੰਧਰ ਤੋਂ ਇੱਕ ਐਪਲੀਕੇਸ਼ਨ ਵੀ ਦਿੱਤੀ ਹੈ ਇਲੈਕਸ਼ਨ ਕਮਿਸ਼ਨ ਨੂੰ ਕਿ ਇਹਦੇ ਤੇ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਏ। ਅੱਜ ਬਹੁਤ ਜ਼ਿਆਦਾ ਰੋਸ਼ ਹੈ ਸਾਡੀ ਕਮਿਊਨਿਟੀ ਦੇ ਵਿੱਚ ਕਿ ਇੱਦਾਂ ਦੇ ਲੋਕ ਤੀਜੇ ਕੁ ਦਿਨ ਉੱਠਦੇ ਨੇ, ਕ੍ਰਿਸਚੈਨਿਟੀ ਦੇ ਅਗੇਂਸਟ ਬੋਲਦੇ ਨੇ, ਚਰਚਿਸ ਦੇ ਅਗੇਂਸਟ ਬੋਲਦੇ ਨੇ, ਜੋ ਕਿ ਬਰਦਾਸ਼ਤ ਤੋਂ ਬਾਹਰ ਹੈ। ਅੱਜ ਨੌਜਵਾਨਾਂ ਨੇ ਪ੍ਰਣ ਲਿਆ ਆ ਕਿ ਜਦੋਂ ਇਹ ਇੱਥੇ ਮੰਚ ਲਗਾਉਂਦਾ ਲੁਧਿਆਣੇ ਦੇ ਵਿੱਚ ਤੇ ਇਹਦਾ ਮੰਚ ਲਗਾਇਆ ਨਹੀਂ ਜਾਣ ਦਿੱਤਾ ਜਾਏਗਾ, ਕਿਉਂਕਿ ਇਹ ਚਾਹੁੰਦਾ ਹੈ ਕਿ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋਵੇ। ਅਸੀਂ ਗੁਰੂਆਂ ਪੀਰਾਂ ਦੀ ਧਰਤੀ ਤੇ ਰਹਿੰਦੇ ਹਾਂ, ਸਾਰੇ ਰਲ ਮਿਲ ਕੇ ਰਹਿੰਦੇ ਹਾਂ। ਹਿੰਦੂ, ਮੁਸਲਮ, ਸਿੱਖ, ਈਸਾਈ, ਹਰ ਵਰਗ ਇੱਕ ਦੂਜੇ ਨਾਲ ਪਿਆਰ ਕਰਨ ਵਾਲਾ ਵਰਗ ਹੈ। ਪਰ ਇੱਦਾਂ ਦੇ ਲੋਕ ਆ ਕੇ ਇੱਥੇ ਨਫ਼ਰਤ ਫੈਲਾਉਂਦੇ ਨੇ, ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਹੈ। ਪੰਜਾਬ ਬਹੁਤ ਹੀ ਦੇਰ ਬਾਅਦ ਮੁੜ ਲੀਹ ਤੋਂ ਆਇਆ ਹੈ। ਸਾਡੇ ਰਾਜਾ ਵੜਿੰਗ ਜੀ ਇਹ ਜਦੋਂ ਹੇਟ ਸਪੀਚ ਦੇ ਰਿਹਾ ਤੇ ਉਹ ਤਾੜੀਆਂ ਮਾਰ-ਮਾਰ ਕੇ ਨੱਚ ਰਹੇ ਨੇ, ਚਾਹੇ ਰਾਜਾ ਵੜਿੰਗ ਹੋਵੇ, ਚਾਹੇ ਰਵਨੀਤ ਬਿੱਟੂ ਹੋਵੇ। ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਉਹ ਇੱਦਾਂ ਦੇ ਮੰਚਾਂ ਤੇ ਜਾ ਕੇ ਕੀ ਕਰਦੇ ਨੇ? ਅਸੀਂ ਕਿਸੇ ਨੂੰ ਰੋਕਦੇ ਨਹੀਂ ਕਿ ਚਰਚਾਂ ਦੇ ਵਿੱਚ ਨਤਮਸਤਕ ਹੋਵੋ। ਹਲੇ ਦੋ ਦਿਨ ਪਹਿਲਾਂ ਹੀ ਇਹ ਲੀਡਰ ਸਾਡੇ ਚਰਚਾਂ ਦੇ ਵਿੱਚ ਨਤਮਸਤਕ ਹੋ ਕੇ ਜਾ ਰਹੇ ਆ ਤੇ ਅੱਜ ਇਹ ਚਰਚਾਂ ਦੇ ਬਾਰੇ ਜਦੋਂ ਸਟੇਟਮੈਂਟ ਦਿੱਤੀ ਜਾਂਦੀ ਹੈ, ਉੱਥੇ ਭੰਗੜੇ ਪਾ ਰਹੇ ਨੇ, ਤਾੜੀਆਂ ਮਾਰ ਰਹੇ ਨੇ। ਮੈਂ ਪੰਜਾਬ ਦੇ ਸਾਰੇ ਕ੍ਰਿਸਚਨ ਭਾਈਚਾਰੇ ਨੂੰ ਆਗਾਹ ਕਰਨਾ ਚਾਹੁੰਦਾ ਤੇ ਚੇਤਾਵਨੀ ਦੇਣਾ ਚਾਹੁੰਦਾ ਕਿ ਜਿਹੜੇ ਸਾਡੇ ਧਰਮ ਦਾ ਮਜ਼ਾਕ ਉਡਾ ਰਹੇ ਆ, ਉਹਨਾਂ ਦਾ ਬਾਈਕਾਟ ਕੀਤਾ ਜਾਵੇ। ਅੱਜ ਰਾਜਾ ਵੜਿੰਗ ਜਿਹੜਾ ਪੰਜਾਬ ਦੀ ਪ੍ਰਧਾਨਗੀ ਕਰਦਾ ਆ, ਉਹ ਇਹ ਗੱਲ ਦੇ ਉੱਤੇ ਤਾੜੀਆਂ ਮਾਰਦਾ ਆ। ਉਹ ਕੀ ਸਾਬਤ ਕਰਨਾ ਚਾਹੁੰਦਾ ਆ ਕਿ ਪੰਜਾਬ ਦੇ ਵਿੱਚ ਜਿਹੜੇ ਕ੍ਰਿਸਚਨ ਨੇ ਉਹ ਇਹਨਾਂ ਦੀ ਕਠਪੁਤਲੀ ਨੇ? ਇਹ ਅੱਜ ਰਵਨੀਤ ਬਿੱਟੂ ਕੀ ਸਾਬਤ ਕਰਨਾ ਚਾਹੁੰਦਾ ਆ? ਲੋਕ ਸਭਾ ਦੇ ਵਿੱਚ ਜਾ ਕੇ ਸਾਡੀਆਂ ਗੱਲਾਂ ਕਰਕੇ ਇਹ ਨੰਬਰ ਮਾਰਦੇ ਨੇ। ਇਹਨਾਂ ਲੋਕਾਂ ਦਾ ਬਾਈਕਾਟ ਕੀਤਾ ਜਾਵੇ ਜਿਹੜੇ ਸਾਡਾ ਮਜ਼ਾਕ ਉਡਾਉਂਦੇ ਨੇ। ਇੱਥੇ ਸਾਡਾ ਮਜ਼ਾਕ ਉਡਾਇਆ ਜਾਂਦਾ ਤਾਂ ਗੋਰਿਆਂ ਦਾ ਜਾ ਕੇ ਤਲਵੇ ਚੱਟਦੇ ਨੇ। ਇਹ ਉਹੀ ਬਹਿਰੂਪੀਏ ਲੋਕ ਨੇ ਜਿਹੜੇ ਤੀਜੇ ਕੁ ਦਿਨ ਹੀ ਮਾਫੀ ਮੰਗਦੇ ਤੇ ਫਿਰ ਸਟੇਟਮੈਂਟਾਂ ਦਿੰਦੇ ਨੇ।
ਤੁਹਾਡੀ ਇੱਕ ਮੰਗ ਨਾ ਮੰਨੀ ਗਈ ਤੇ ਤੁਹਾਡਾ ਨੈਕਸਟ ਸਟੈਪ ਕੀ ਹੋਏਗਾ?
ਸਾਡਾ ਮੈਂ ਦੱਸਿਆ ਤੁਹਾਨੂੰ ਵੀ ਇਹਦਾ ਹਰ ਮੰਚ ਤੇ ਵਿਰੋਧ ਕੀਤਾ ਜਾਏਗਾ। ਜਿੱਥੇ ਵੀ ਇਹ ਪੰਜਾਬ 'ਚ ਮੰਚ ਲਾਏਗਾ, ਹਰ ਇੱਕ ਥਾਂ ਇਹਦਾ ਪ੍ਰੋਟੈਸਟ ਕੀਤਾ ਜਾਏਗਾ।
ਐਲਵੀ ਜੀ, ਜਿਹੜਾ ਉਹ ਗਾਣਾ ਜਿਹੜਾ ਉਹ ਗਾਣਾ ਗਾਉਂਦਾ ਵਾ, ਜੋ ਰਾਮ ਕੋ ਲਾਏ ਹੈ ਹਮ ਕੋ ਲਾਗੇ, ਇਹਦਾ ਵਿਵਾਦ ਪਹਿਲਾਂ ਵੀ ਛਿੜਿਆ, ਕੀ ਇਹ ਸਹੀ ਹੈਗਾ ਚੋਣਾਂ ਦੌਰਾਨ ਇਹ?
ਉਹ ਮਹਾਰਾਜ ਰਾਮ ਜੀ ਤਾਂ ਆਪ ਸਭ ਨੂੰ ਲਿਆਉਣ ਵਾਲੇ, ਸਭ ਨੂੰ ਇਕੱਠੇ ਕਰਨ ਵਾਲੇ, ਹਿੰਦੂਤਵ ਦਾ ਨੀਂਹ ਪੱਥਰ ਰੱਖਣ ਵਾਲੇ, ਉਹਨਾਂ ਨੂੰ ਕੌਣ ਲਿਆ ਸਕਦਾ ਆ? ਇਹ ਕਿੱਦਾਂ ਦੀ ਬੇਤੁਕੀ ਟਿੱਪਣੀ ਦੇ ਰਿਹਾ ਆ? ਉਹ ਸਾਡੀ ਸੰਗਤ ਨੂੰ ਲਿਆਉਣ ਵਾਲੇ, ਸੰਗਤ ਨੂੰ ਜੋੜਨ ਵਾਲੇ, ਉਹ ਸਾਨੂੰ ਚੰਗੀ ਸੇਧ ਦੇਣ ਵਾਲੇ ਸ਼੍ਰੀ ਰਾਮ ਜੀ ਨੇ। ਰਾਮ ਜੀ ਨੂੰ ਕੋਈ ਨਹੀਂ ਲਿਆ ਸਕਦਾ, ਰਾਮ ਜੀ ਸਾਨੂੰ ਲਿਆ ਸਕਦੇ ਨੇ। ਇਸ ਲਈ ਇੱਦਾਂ ਦੇ ਨਟੰਕੀਆਂ ਤੋਂ ਸਾਨੂੰ ਸਾਵਧਾਨ ਹੋਣ ਦੀ ਲੋੜ ਹੈ ਤੇ ਆਪਣੇ ਪਿਆਰ ਦੇ ਵਿੱਚ ਬੱਝੇ ਰਹਿਣ ਦੀ ਲੋੜ ਹੈ। ਜਿਹੜਾ ਬੰਦਾ ਸਾਡੇ ਧਰਮ ਦਾ ਮਜ਼ਾਕ ਉਡਾਏਗਾ, ਉਹਦਾ ਬਾਈਕਾਟ ਵੀ ਹੋਏਗਾ।
ਕਿਹੜੀ ਕਿਹੜੀ ਪਾਰਟੀ ਦਾ?
ਉੱਥੇ ਕਾਂਗਰਸ ਤੇ ਬੀਜੇਪੀ ਦੋਨੋਂ ਉੱਥੇ ਵਿਰਾਜਮਾਨ ਸੀ, ਤਾੜੀਆਂ ਮਾਰੀਆਂ ਜਾ ਰਹੀਆਂ ਸੀ, ਭੰਗੜੇ ਪੈ ਰਹੇ ਸੀ ਦੋਨੋਂ ਹੀ ਪਾਰਟੀਆਂ ਦੇ ਲੀਡਰ। ਚਲੋ ਇੱਕ ਤਾਂ ਇਕੱਲਾ ਇੱਕ ਕੌਂਸਟੀਚੁਐਂਸੀ ਦਾ ਐਮਪੀ ਦਾ ਕੈਂਡੀਡੇਟ ਆ, ਪਰ ਇੱਕ ਜਿਹੜਾ ਪੰਜਾਬ ਦੀ ਨੁਮਾਇੰਦਗੀ ਕਰਨ ਵਾਲਾ ਪੰਜਾਬ ਦਾ ਸਟੇਟ ਦਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜਾ ਉੱਥੇ ਤਾੜੀਆਂ ਮਾਰ ਰਿਹਾ ਆ, ਉਹਦੀ ਪੂਰੇ ਪੰਜਾਬ ਦੇ ਵਿੱਚ ਉਹਨੂੰ ਮੂੰਹ ਤੋੜ ਜਵਾਬ ਦਿੱਤਾ ਜਾਏਗਾ ਤੇ ਉਹਨੂੰ ਦੱਸਿਆ ਜਾਏਗਾ ਵੀ ਈਸਾਈ ਭਾਈਚਾਰਾ ਕੀ ਹੈ।
ਸਰ, ਇੱਕ
ਬਾਕੀ ਦੋਨੋਂ ਪਾਰਟੀਆਂ ਦਾ ਬਾਈਕਾਟ?
ਦੋਨੋਂ ਪਾਰਟੀਆਂ ਦਾ ਬਾਈਕਾਟ ਜੀ।
ਹੁਣ ਇਲੈਕਸ਼ਨਾਂ ਵਿੱਚ
ਜੇ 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 ਮਾਫੀ ਮੰਗ ਲੈਂਦੇ ਨੇ ਦੋਹੇ ਆਗੂ, ਭਾਵੇਂ ਉਹ ਰਵਨੀਤ ਬਿੱਟੂ ਨੇ ਭਾਵੇਂ ਰਾਜਾ ਵੜਿੰਗ ਨੇ, ਕੀ ਉਹਨਾਂ ਨੂੰ ਮਾਫ ਕੀਤਾ ਜਾਏਗਾ?
ਉਹ ਫਿਰ ਸਾਡੀ ਕਮੇਟੀ ਦੇਖੇਗੀ ਜੀ ਕੀ ਕਰਨਾ ਉਸ ਟਾਈਮ ਤੇ ਉੱਤੇ।
ਸਰ, ਇਲੈਕਸ਼ਨਾਂ ਵਿੱਚ ਕਿਤੇ ਹੋਰ ਵੀ ਧਾਰਮਿਕ programme ਹੋਣਗੇ ਕੀ?
Sir, boycott all over Punjab ਹੈ sir?
All over Punjab, all over Punjab.
Sir, ਇਲੈਕਸ਼ਨਾਂ ਵਿੱਚ ਹੋਰ ਵੀ ਪ੍ਰੋਗਰਾਮ ਹੋਣਗੇ, ਤੁਸੀਂ ਉਹਨਾਂ ਨੂੰ ਜਿਹੜਾ ਸੰਸਥਾ ਕਰਵਾਉਣਗੇ ਪ੍ਰੋਗਰਾਮ, ਧਾਰਮਿਕ ਪ੍ਰੋਗਰਾਮ, ਉਹਨਾਂ 'ਚ ਇਹੋ ਜਿਹੇ ਨਾਅਰੇ ਨਾ ਲੱਗਣ, ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਅਪੀਲ ਕਰਦਾ ਹਾਂ ਵੀ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਇੱਦਾਂ ਦੇ ਨਾਅਰੇ ਨਾ ਲੱਗਣ, ਤਾਂ ਕਿ ਨਾ ਕਿ ਕਿਸੇ ਦੀ ਫੁੱਟ ਪਵੇ, ਨਾ ਧਰਮ ਧਰਮ ਦੇ ਅਗੇਂਸਟ ਹੋਵੇ, ਭਾਈਚਾਰਾ ਪੰਜਾਬ ਦਾ ਬਣਿਆ ਰਵੇ। ਹਮੇਸ਼ਾ ਜਿੱਦਾਂ ਸ਼ਾਂਤੀ ਪਿਆਰ ਦੇ ਵਿੱਚ ਸਾਰੇ ਭਾਈਚਾਰੇ ਚੱਲਦੇ ਆ ਰਹੇ ਆ, ਉਸੇ ਤਰ੍ਹਾਂ ਚੱਲਣ, ਤਾਂ ਕਿ ਇੱਕ ਚੰਗਾ ਸੰਦੇਸ਼ ਜਾ ਸਕੇ। ਮੈਂ ਤਾਂ ਇਹ ਵੀ ਕਹੂੰਗਾ ਕਿ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਇਹਨਾਂ ਨੂੰ ਨਾ ਸੱਦਿਆ ਜਾਏ, ਕਿਉਂਕਿ ਇਹ ਮਾਹੌਲ ਖਰਾਬ ਕਰਦੇ ਆ। ਇਹਨਾਂ ਦਾ ਕੋਈ ਧਰਮ ਨਹੀਂ ਹੈ, ਕੋਈ ਕੁਛ ਨਹੀਂ ਹੈ, ਇਸ ਲਈ ਇਹ ਇਹ ਗੱਲਾਂ 'ਤੇ ਲਗਾਮ ਤੇ ਅੰਕੁਸ਼ ਪਾਉਣਾ ਚਾਹੀਦਾ ਹੈ।